ਜੀ ਪੰਜਾਬੀਓ, ਲੱਖਾ ਸਿੰਘ ਸਿਧਾਣਾ ਨੇ ਜਿਹੜਾ ਕਿ ਪੰਜਾਬ ਦੀ ਗੰਦੀ ਸਰਕਾਰ ਨੂੰ ਭਾਜੜਾਂ ਪਾ ਦਿੱਤੀਆਂ ਨੇ, ਜਿਹੜਾ ਕਿ ਪਾਣੀਆਂ ਨੂੰ ਲੈ ਕੇ ਮੁੱਦਾ ਹਰ ਰੋਜ਼ ਚੱਕਿਆ ਸੀ, ਉਸ ਪਾਣੀਆਂ ਦੇ ਮੁੱਦੇ ਦੇ ਉੱਤੇ ਜਿਹੜੀ ਗੱਲਬਾਤ ਹੋਣ ਜਾ ਰਹੀ ਹੈ, ਉਹ Ludhiana ਦੇ ਵਿੱਚ ਜਿਹੜਾ ਕਿ ਬੰਨ੍ਹ ਮਾਰਨ ਦੀ ਗੱਲ ਕੀਤੀ ਸੀ, ਜਿਵੇਂ ਕਿ ਸਤਲੁਜ ਦੇ ਵਿੱਚ ਗੰਦੇ ਨਾਲੇ ਦਾ ਪਾਣੀ ਪਾਇਆ ਜਾਂਦਾ ਸੀ, ਹਾਲੇ ਵੀ ਪੈ ਰਿਹਾ ਹੈ, ਪਰ ਉਸ ਨੂੰ ਜਿਹੜੀ ਕਿ ਠੱਲ੍ਹ ਪਾਈ ਹੈ ਲੱਖਾ ਸਿੰਘ ਸਿਧਾਣਾ ਦੁਆਰਾ, ਜਿਹੜਾ ਕਿ ਬਹੁਤ ਵੱਡਾ ਕਾਫਿਲਾ ਲੱਖਾ ਸਿੰਘ ਸਿਧਾਣਾ ਦੇ ਨਾਲ 24 ਅਗਸਤ ਆਉਣ ਵਾਲੀ, ਜਿਹੜੀ ਕਿ ਪਰਸੋਂ 24 ਅਗਸਤ ਹੈ, ਪਰ ਪਹਿਲਾਂ ਹੀ ਬਹੁਤ ਵੱਡੀਆਂ ਤਿਆਰੀਆਂ ਕਰ ਦਿੱਤੀਆਂ ਨੇ। ਬਾਈ ਲੱਖਾ ਸਿੰਘ ਸਿਧਾਣਾ ਦੇ ਨਾਲ ਸਾਡੀ ਗੱਲਬਾਤ ਵੀ ਹੋਈ ਸੀ, ਕਿਉਂਕਿ ਮੈਂ ਪੰਜਾਬ ਦੇ ਮੁੱਦਿਆਂ ਦੇ ਉੱਤੇ ਕਈ ਵਾਰ ਇਕੱਠਾਂ ਦੇ ਵਿੱਚ ਰਿਹਾ ਬਾਈ ਦੇ ਨਾਲ, ਕਿਉਂਕਿ ਪੰਜਾਬ ਪ੍ਰਤੀ ਜੋ ਵੀ ਗੱਲ ਹੁੰਦੀ ਹੈ ਤਾਂ ਅਸੀਂ ਉੱਥੇ ਹਰ ਮਤਲਬ ਕੋਸ਼ਿਸ਼ ਕਰਦੇ ਹਾਂ ਪਹੁੰਚਣ ਦੀ। ਤਾਂ ਹੁਣ ਸਾਡੀ ਅਪੀਲ ਹੈ ਵੀ ਜਿਹੜੀ ਇਹ ਗੰਦੀ ਸਰਕਾਰ ਹੈ, ਇਹਨਾਂ ਨੇ ਤੁਹਾਡੇ ਨਾਲ ਇਹ ਖੇਲ ਕੀ ਰਚੇ ਨੇ। ਦੇਖੋ, ਜੰਮਦੇ ਬੱਚੇ ਨੂੰ ਕੈਂਸਰ, ਬਹੁਤ ਗੰਭੀਰ ਗੰਭੀਰ ਬਿਮਾਰੀਆਂ। ਇੱਕ ਲੱਖਾ ਸਿੰਘ ਸਿਧਾਣਾ ਵੱਲੋਂ ਕੋਈ ਜਿਹੜੀ ਕਿ ਮੁਹਿੰਮ ਚਲਾਈ ਸੀ, ਉਹਦੇ ਵਿੱਚ ਕਈ ਪਿੰਡਾਂ ਦੇ ਵਿੱਚ ਯਾਨੀ ਸਰਵਾ ਕੀਤਾ। ਸਰਵੇ ਕਿਹੜੇ ਕੀਤੇ ਵੀ ਜਿਵੇਂ ਹਰ ਪਿੰਡ ਦੇ ਵਿੱਚ 50% ਤੱਕ ਹਰ ਬੰਦੇ ਨੂੰ ਕਾਲਾ ਪੀਲੀਆ। ਇਹ ਪਾਣੀ ਹੈ ਜਿਹੜਾ ਬੁੱਢੇ ਨਾਲੇ ਦਾ ਪਾਣੀ ਸਤਲੁਜ ਦੇ ਵਿੱਚ ਪਾਇਆ ਜਾ ਰਿਹਾ, ਕਾਲਾ ਪਾਣੀ ਹੈ, ਜਮਾਂ ਜ਼ਹਿਰੀਲਾ। ਗੱਲ ਕੀ ਹੈ ਵੀ ਜਿਵੇਂ ਖਤਰਨਾਕ ਹਮਲੇ ਇਹ ਸਰਕਾਰਾਂ ਹੀ ਕਰ ਰਹੀਆਂ ਨੇ। ਹੁਣ ਤੁਸੀਂ ਕਹੋਗੇ ਵੀ ਪਾਣੀ ਨਾਲ ਸਰਕਾਰਾਂ ਦਾ ਮਸਲਾ ਕੀ ਹੈ? ਉਹ ਮਸਲਾ ਇਹ ਹੈ ਵੀ ਜਿਵੇਂ ਡੈਂਗ ਫੈਕਟਰੀਆਂ ਲਾ ਲਾ ਕੇ ਗੰਦੇ ਪਾਣੀ ਲਿਆ ਲਿਆ ਕੇ ਸਾਡੀਆਂ ਜਿਹੜੀਆਂ ਵਧੀਆ ਨਹਿਰਾਂ ਨੇ, ਸੁੱਚੇ ਪਾਣੀ ਵਾਲੀਆਂ ਤੇ ਪੀਣ ਵਾਲੇ ਪਾਣੀ ਵਾਲੀਆਂ, ਉਹਨਾਂ ਦੇ ਵਿੱਚ ਲਿਆ ਲਿਆ ਗੰਦਾ ਨਾਲਾ ਸਿੱਟ ਦਿੰਦੇ ਨੇ ਤੇ ਉਹੀ ਪਾਣੀ ਸਾਡੇ ਘਰਾਂ ਤੱਕ ਪਹੁੰਚਦਾ। ਹੁਣ ਤੁਸੀਂ ਕਹੋਗੇ ਵੀ ਘਰਾਂ ਤੱਕ ਕਿਵੇਂ ਪਹੁੰਚਦਾ ਭਾਈ? ਘਰਾਂ ਤੱਕ ਇਹ ਇਸ ਤਰ੍ਹਾਂ ਆਉਂਦਾ ਵੀ ਜਿਵੇਂ ਵਾਟਰ ਵਰਕਸ ਦੇ ਵਿੱਚ ਪਾਣੀ ਆਉਂਦਾ, ਤਾਂ ਉਹੀ ਪਾਣੀ ਬਈ ਆਪਣੇ ਘਰ ਤੱਕ ਆ ਕੇ ਆਪਣੇ ਸਰੀਰ ਦੇ ਵਿੱਚ ਪ੍ਰਵੇਸ਼ ਕਰ ਜਾਂਦਾ। ਤਾਂ ਉਸ ਤੋਂ ਬਾਅਦ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਨੇ ਕਿ ਜਿਹੜੀਆਂ ਡਾਕਟਰਾਂ ਦੇ ਵੀ ਸਮਝ 'ਚ ਨਹੀਂ ਆਉਂਦੀਆਂ। ਤਾਂ ਇਸ ਨੂੰ ਲੈ ਕੇ ਬਹੁਤ ਹੀ ਗੰਭੀਰ ਮਾਮਲਾ ਹੈ, ਬੜਾ ਹੀ ਭਿਆਨਕ ਜਿਹੜਾ ਕਿ ਇਹ ਮੰਜ਼ਰ ਹੈ। ਸਰਕਾਰਾਂ, ਤੁਹਾਨੂੰ ਲੱਗਦਾ ਵੀ ਮੈਂ ਜਿਹੜੀ ਗੱਲ ਬੋਲ ਰਿਹਾ ਵੀ ਇਹ ਝੂਠ ਹੋਣੀ ਹੈ, ਨਹੀਂ, ਕਿਉਂਕਿ ਸਰਕਾਰ ਜਿਹੜਾ ਹਮਲਾ ਚੱਲਦੀ ਹੈ, ਜਿਹੜਾ ਹਮਲਾ ਸਾਡੇ ਲੋਕਾਂ ਤੇ ਕਰਦੀ ਹੈ, ਉਹ ਬਾਈ ਗੁੱਝਾ ਕਰਦੀ ਹੈ, ਨਾ ਕਿ ਤੁਹਾਨੂੰ ਪਤਾ ਲੱਗੇ, ਨਾ ਤੁਸੀਂ ਉਸ ਤੇ ਯਕੀਨ ਕਰ ਪਾਓ।
ਕਿਉਂਕਿ ਦੇਖੋ ਤੁਸੀਂ, ਬੋਲੀ ਦੇ ਉੱਤੇ ਹਮਲਾ ਕਿਵੇਂ ਹੁੰਦਾ ਹੈ। ਪੰਜਾਬੀ ਮਾਂ ਬੋਲੀ ਨੂੰ ਲੈ ਕੇ ਵੀ ਲੱਖਾ ਸਿੰਘ ਸਿਧਾਣਾ ਨੇ ਬਹੁਤ ਲੰਬੇ ਸਮੇਂ ਤੋਂ, 16 ਸਾਲ ਹੋ ਗਏ ਜਿਹੜਾ ਕਿ ਮੁਹਿੰਮ ਚੱਕੀ ਆ, ਪਰ ਉਹਤੇ ਨਾ ਕਿਤੇ ਨਾ ਕਿਤੇ ਉਹਦੇ ਉੱਤੇ ਠੱਲ੍ਹ ਪਾ ਰੱਖੀ ਹੈ ਇਹਨਾਂ ਲੋਕਾਂ ਨੂੰ। ਇਹਨਾਂ ਨੇ ਮਾਂ ਬੋਲੀ ਇੱਕ ਖਤਮ ਕਰਨ ਦੀ ਕੋਸ਼ਿਸ਼ ਕਿਵੇਂ ਕੀਤੀ ਸੀ ਵੀ ਜਿਵੇਂ ਬੱਚਿਆਂ ਨੂੰ ਹਿੰਦੀ ਵੱਲ ਨੂੰ ਲਾਉਣਾ, ਅੰਗਰੇਜ਼ੀ ਪੜ੍ਹਾਉਣਾ ਤੇ ਪੰਜਾਬੀ ਬਿਲਕੁਲ ਵੀ ਨਹੀਂ ਪੜ੍ਹਾਉਣਾ। ਪੰਜਾਬੀ ਬੋਲਣ ਤੇ ਵੀ ਪਾਬੰਦੀ ਲਾ ਦਿੱਤੀ ਜਾਂਦੀ ਹੈ ਸਕੂਲਾਂ ਦੇ ਵਿੱਚ। ਤਾਂ ਉਹਨਾਂ ਨੂੰ ਠੱਲ੍ਹ ਪਾਈ ਹੋਈ ਹੈ ਲੱਖਾ ਸਿੰਘ ਸਿਧਾਣਾ ਨੇ। ਇਸ ਕਰਕੇ ਸਾਡੀ ਬੇਨਤੀ ਹੈ ਸਾਰੇ ਪੰਜਾਬ ਦੇ ਲੋਕਾਂ ਨੂੰ ਵੀ ਇਹ ਕੰਮ ਕੱਲੇ ਲੱਖੇ ਸਿਧਾਣੇ ਦਾ ਨਹੀਂ ਹੈਗਾ, ਇਹ ਕੰਮ ਸਾਡੇ ਹਰ ਨੌਜਵਾਨ ਦਾ, ਹਰ ਭਰਾ ਦਾ, ਹਰ ਬਜ਼ੁਰਗ ਦਾ, ਹਰ ਮਾਂ ਦਾ, ਹਰ ਭੈਣ ਦਾ। ਕਿਉਂਕਿ ਅਸੀਂ ਇਹੀ ਅਪੀਲ ਕਰਦੇ ਹੁੰਦੇ ਆ ਵੀ ਜੇਕਰ ਆਪਾਂ ਇਕਜੁੱਟ ਆ ਤਾਂ ਆਪਾਂ ਕਿਸੇ ਵੀ ਸਰਕਾਰ ਜਾਂ ਕਿਸੇ ਵੀ ਮਤਲਬ ਮੁੱਦੇ ਦੇ ਉੱਤੇ ਵਿਜੇ ਪ੍ਰਾਪਤ ਕਰ ਸਕਦੇ ਆ, ਜਿੱਤ ਪ੍ਰਾਪਤ ਕਰ ਸਕਦੇ ਆ। ਤਾਂ ਇਸ ਕਰਕੇ ਸਾਡੀ ਅਪੀਲ ਹੈ ਵੀ ਜਿੰਨੇ ਵੀ ਭੈਣ ਭਰਾ ਤੁਸੀਂ ਵੱਧ ਚੜ੍ਹ ਕੇ ਲੁਧਿਆਣੇ ਦੇ ਵਿੱਚ ਜਿਹੜਾ ਕਿ ਬਹੁਤ ਵੱਡਾ ਇਕੱਠ ਰੱਖਿਆ ਗਿਆ ਲੱਖਾ ਸਿੰਘ ਸਿਧਾਣਾ ਬੰਨੀਓ, ਉੱਥੇ ਆਪਾਂ ਹਰ ਸੰਭਵ ਕੋਸ਼ਿਸ਼ ਕਰਨੀ ਹੈ ਵੀ ਜਿਵੇਂ ਕਿ ਆਪਾਂ ਪਹੁੰਚਣਾ ਹੀ ਪਹੁੰਚਣਾ ਹੈ। ਜੇਕਰ ਆਪਣਾ ਇਕੱਠ ਬਹੁਤ ਜ਼ਿਆਦਾ ਹੋਊਗਾ ਤਾਂ ਸਰਕਾਰਾਂ ਨੂੰ ਇਸ ਚੀਜ਼ ਦਾ ਸੇਕ ਜਾਊਗਾ। ਵੈਸੇ ਤੁਹਾਨੂੰ ਦੱਸ ਦਈਏ ਵੀ ਕਈ ਜਿਹੜੇ ਕਿ ਸਰਕਾਰਾਂ ਦੇ ਆਗੂਆਂ ਨਾਲ ਮੀਟਿੰਗ ਹੋਈ ਹੈ ਲੱਖਾ ਸਿੰਘ ਸਿਧਾਣਾ ਦੀ, ਉਹਨਾਂ ਨੇ ਦੱਸਿਆ ਵੀ ਭਾਈ ਕੁਝ ਹੱਦ ਤੱਕ ਉਹ ਬੰਦੇ ਮੰਨ ਵੀ ਚੁੱਕੇ ਨੇ। ਤੇ ਜੇਕਰ ਆਪਾਂ ਅੱਜ ਪਿੱਛੇ ਹਟ ਜਾਂਦੇ ਆ ਬਈ, ਆਉਣ ਵਾਲਾ ਸਮਾਂ ਆਪਣੇ ਲਈ ਤਾਂ ਹੋਣਾ ਹੀ ਹੋਣਾ ਯਾਰ, ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਬੱਚੇ ਨੇ, ਇਹਨਾਂ ਨੂੰ ਜਿਹੜੀਆਂ ਕਿ ਬਿਮਾਰੀਆਂ ਅੱਜ ਵੀ ਨੇ, ਪਰ ਹੋਰ ਵੀ ਜ਼ਿਆਦਾ ਭਿਆਨਕ ਮੰਜ਼ਰ ਹੋ ਜਾਣੀ ਇਸ ਪੰਜਾਬ ਦੇ। ਤੁਸੀਂ ਸੋਚਦੇ ਹੋਵੋਗੇ ਯਾਰ ਪਾਣੀ ਨਾਲ ਕੀ ਹੋ ਜਾਊਗਾ? ਪਾਣੀ ਬਹੁਤ ਵੱਡੀ ਗੱਲਬਾਤ ਹੈ ਪਾਣੀ ਦੇ ਵਿੱਚ, ਕਿਉਂਕਿ ਪਾਣੀ ਤੋਂ ਬਿਨਾਂ ਕੋਈ ਵੀ ਜੀਵ, ਕੋਈ ਇਨਸਾਨ, ਕੋਈ ਪਸ਼ੂ ਪੰਛੀ, ਕੋਈ ਜੀਵਤ ਨਹੀਂ ਰਹਿ ਸਕਦਾ। ਇਹ ਗੱਲ ਸਾਰੇ ਹੀ ਜਾਣਦੇ ਆ, ਪਾਣੀ ਆ ਤਾਂ ਆਪਣਾ ਜੀਵਨ ਹੈ। ਪਰ ਹੁਣ ਲੋੜ ਕੀ ਹੈ? ਇੰਨੇ ਜ਼ਿਆਦਾ ਵੱਡੇ ਇਕੱਠਾਂ ਦੀ ਲੋੜ ਕੀ ਪੈ ਗਈ ਵੀ ਹਰ ਪਾਸਿਓਂ ਸਰਕਾਰ ਨੇ ਹਰ ਐਂਗਲ ਤੋਂ ਪੰਜਾਬ ਦੇ ਵਿੱਚ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧਰਤੀ ਹੇਠੋਂ ਪਾਣੀ ਜਿਵੇਂ ਹੁਣ ਮੁੱਕਦਾ ਹੀ ਜਾ ਰਿਹਾ ਹੈ, ਪਰ ਉਹਦੇ ਵਿੱਚ ਵੀ ਇਹਨਾਂ ਨੇ ਜ਼ਹਿਰਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਗੰਦਾ ਪਾਣੀ ਲਿਆ ਲਿਆ ਕੇ ਸਾਡੀਆਂ ਜ਼ਮੀਨਾਂ ਨੂੰ ਲੱਗ ਰਿਹਾ ਹੈ ਤੇ ਸਾਡੇ ਨਹਿਰਾਂ ਦੇ ਵਿੱਚ ਆ ਰਿਹਾ, ਉਹੀ ਪਾਣੀ ਸਾਡੇ ਵਾਟਰ ਵਰਕਸਾਂ ਤੱਕ ਪਹੁੰਚਦਾ, ਤਾਂ ਫਿਰ ਸਾਡੇ ਹੌਲੀ ਹੌਲੀ ਜਾ ਕੇ ਟੂਟੀਆਂ ਰਾਹੀਂ ਘਰਾਂ ਤੱਕ ਆਪਾਂ ਪੀ ਲੈਂਦੇ ਹਾਂ ਉਹਨੂੰ। ਤਾਂ ਹੁਣ ਤੁਸੀਂ ਦੱਸੋ ਵੀ ਇਹ ਹਮਲੇ ਗੁੱਝੇ ਨਹੀਂ ਹੈਗੇ।
ਇਹ ਹਮਲੇ ਦਾ ਪਤਾ ਕਿਵੇਂ ਲੱਗੂਗਾ ਬਾਈ? ਜਦੋਂ ਕੋਈ ਬਿਮਾਰੀ ਹੋ ਜਾਂਦੀ ਹੈ, ਕਾਲੇ ਪੀਲੀਏ ਵਰਗੀਆਂ ਬਿਮਾਰੀਆਂ ਚੰਬੜ ਜਾਂਦੀਆਂ ਨੇ, ਆਪਾਂ ਇਹਨਾਂ ਗੱਲਾਂ ਤੇ ਨਹੀਂ ਧਿਆਨ ਦੇ ਪਾਉਂਦੇ ਕਿ ਇਹ ਬਿਮਾਰੀ ਹੈ ਜਿਹੜੀ, ਇਹ ਸਾਨੂੰ ਪਾਣੀ ਦੇ ਨਾਲ ਹੋਈ ਹੈ। ਜਿਹੜੀਆਂ ਸਰਕਾਰਾਂ ਨੇ ਜੇ ਚਾਹਣ ਇੱਥੋਂ ਇਹ ਗੰਦੇ ਪਾਣੀ ਨੂੰ ਖਤਮ ਕਰ ਸਕਦੀਆਂ ਨੇ, ਨਸ਼ਟ ਵੀ ਕਰ ਸਕਦੀਆਂ। ਜਿਵੇਂ ਕਿ ਬਾਹਰਲੇ ਮੁਲਕਾਂ ਦੇ ਵਿੱਚ ਕੋਈ ਨਹਾਉਣ ਵਾਲਾ ਪਾਣੀ ਵੀ ਹੈ ਤਾਂ ਉਹਨੂੰ ਨਸ਼ਟ ਕੀਤਾ ਜਾਂਦਾ, ਉਹਨੂੰ ਹੋਰ ਕਿਤੇ ਯੂਜ਼ ਕੀਤਾ ਜਾਂਦਾ। ਪਰ ਸਾਡੇ ਪੰਜਾਬ ਦੇ ਵਿੱਚ ਇਹਨਾਂ ਨੇ ਉਹ ਬਹਾਰ ਲਿਆ ਦਿੱਤੀ ਹੈ ਜਿਹੜਾ ਕਿ ਯਾਰ ਕੋਈ ਗੱਲਬਾਤ ਹੀ ਨਹੀਂ, ਕੋਈ ਪੁੱਛ ਦੱਸ ਹੀ ਨਹੀਂ, ਕੋਈ ਕਾਨੂੰਨ ਹੀ ਨਹੀਂ ਹੈਗਾ ਯਾਰ। ਜ਼ਹਿਰ ਲਿਆ ਲਿਆ ਸਾਡੇ ਪੀਣ ਵਾਲੇ ਪਾਣੀਆਂ ਦੇ ਵਿੱਚ ਪਾਈ ਜਾਂਦੇ ਆ। ਕੱਲ੍ਹ ਲੱਖਾ ਸਿੰਘ ਸਿਧਾਣਾ ਨੇ ਇੱਕ ਬੋਤਲ ਦੇ ਵਿੱਚ ਪਾਣੀ ਵਿਖਾਇਆ ਤੇ ਬੋਤਲ ਦਾ ਰੰਗ ਇਸ ਤਰ੍ਹਾਂ ਦਾ ਸੀ ਜਿਵੇਂ ਕਾਲਾ ਤੇਲ ਪਾਇਆ ਹੁੰਦਾ। ਤਾਂ ਤੁਸੀਂ ਹੁਣ ਸੋਚੋ ਵੀ ਜੇ ਇਹੋ ਜਿਹਾ ਪਾਣੀ ਸਾਫ਼ ਪਾਣੀ ਦੇ ਵਿੱਚ ਮਿਕਸ ਹੋ ਕੇ ਸਾਡੇ ਸਰੀਰ ਦੇ ਅੰਦਰ ਦਾਖਲ ਹੁੰਦਾ, ਕੀ ਉਹਦਾ ਸਾਨੂੰ ਫਾਇਦਾ ਹੋਊਗਾ? ਬਿਮਾਰੀਆਂ ਨਹੀਂ ਲੱਗਣੀਆਂ ਉਹਦੇ ਨਾਲ? ਸੋ ਗੱਲ ਇਹੀ ਆ ਵੀ ਕਿਤੇ ਨਾ ਕਿਤੇ ਜਿਵੇਂ ਹੁਣ ਲੱਖਾ ਸਿੰਘ ਸਿਧਾਣਾ ਨੇ ਇਹਨਾਂ ਚੀਜ਼ਾਂ ਨੂੰ ਠੱਲ੍ਹ ਪਾਈ ਆ, ਤਾਂ ਆਪਾਂ ਨੂੰ ਵੀ ਇਹਦਾ ਸਾਥ ਦੇ ਦੇਣਾ ਚਾਹੀਦਾ, ਕਿਉਂਕਿ ਵੱਡੇ ਪੱਧਰ ਦੇ ਉੱਤੇ ਬਹੁਤ ਇਕੱਠ ਰੱਖਿਆ ਗਿਆ ਵੱਡਾ। ਤਾਂ ਹੁਣ ਹਰ ਇੱਕ ਪੰਜਾਬੀ ਨੂੰ ਸਾਡੀ ਅਪੀਲ ਹੈ, ਪਹੁੰਚਣ ਦੀ ਕੋਸ਼ਿਸ਼ ਕਰਨਾ ਵੱਧ ਤੋਂ ਵੱਧ, ਕਿਉਂਕਿ ਜੇ ਅਗਰ ਆਪਾਂ ਪਹੁੰਚਾਂਗੇ ਤਾਂ ਹੀ ਉਸ ਬੰਦੇ ਦੀ ਤਾਕਤ ਬਣੂਗੀ, ਤੇ ਨਹੀਂ ਫਿਰ ਇਕੱਲਾ ਬੰਦਾ ਬਾਈ ਕੀ ਕਰ ਸਕਦਾ ਪੰਜਾਬ ਦੇ ਲਈ। ਇਤਿਹਾਸ ਗਵਾਹ ਰਿਹਾ, ਜਿਹੜਾ ਬੰਦਾ ਪੰਜਾਬ ਦੇ ਲਈ ਮੂਹਰੇ ਲੱਗ ਕੇ ਬੋਲਦਾ, ਸਾਡਾ ਪੰਜਾਬ ਉਦੋਂ ਵੀ ਇੱਕ ਮੁੱਠੀ ਹੋ ਜਾਂਦਾ ਸੀ। ਪਰ ਸਾਨੂੰ ਅੱਜ ਵੀ ਉਮੀਦ ਹੈ ਸਾਡੇ ਪੰਜਾਬ ਦੇ ਲੋਕਾਂ ਤੋਂ ਕਿ ਵੱਧ ਚੜ੍ਹ ਕੇ ਇਹਨਾਂ ਗੱਲਾਂ ਦੇ ਵਿੱਚ ਤਾਂ ਸਾਥ ਦਿਓ, ਪਰ ਵੋਟਾਂ ਦੇ ਵਿੱਚ ਭਾਵੇਂ ਤੁਸੀਂ ਨਾ ਦਿਓ, ਨਾ ਕਿਸੇ ਨੂੰ ਜਿਤਾਓ, ਆਪਾਂ ਪਾਰਟੀਬਾਜ਼ੀ ਨਹੀਂ ਕਰਨੀ ਇਹਦੇ ਵਿੱਚ। ਇਹਦੇ ਵਿੱਚ ਤਾਂ ਸਾਡੀ ਸਿਹਤ ਦੇ ਨਾਲ, ਸਾਡੀ ਜ਼ਿੰਦਗੀ ਦੇ ਨਾਲ ਇਹਨਾਂ ਬਿਮਾਰੀਆਂ ਦੀ ਜਿਹੜੀ ਕਿ ਬਹਾਰ ਜੁੜੀ ਹੋਈ ਹੈ, ਇਹਦੀ ਆਪਾਂ ਕਾਟ ਕਰ ਪਾਈਏ, ਇਹਦੇ ਵਿੱਚ ਜ਼ਰੂਰ ਪਹੁੰਚਣਾ ਜੀ। ਸਾਡੀ ਇਹ ਆਖਰੀ ਤੇ ਅਪੀਲ ਹੈ। ਤੇ ਬਾਕੀ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਵਾਂਗੇ, ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ ਜੀ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਪੰਜਾਬੀਓ। ਧੰਨਵਾਦ।